ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਸ਼ਰਨੇ ਬਰਾੜ ਦੇ ਘਰ ਦਾ ਵੀਡੀਓ ਕਵਰ ਕਰ ਰਹੇ ਆ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਤਾਂ ਜੋ ਚੰਗੇ ਪਸ਼ੂ ਦੀ ਵੀਡੀਓ ਪਵੇ ਤੇ ਸਸਤੇ ਭਾਅ ਦੀ ਪਵੇ ਤਾਂ ਨਾਲ ਦੀ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਨਾਲ ਦੇ ਪਸ਼ੂ ਖਰੀਦ ਲਵੋ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਸੱਲੀ ਪੱਕ ਤੁਸੀਂ ਐ ਕਰਨੀ ਹੈਗੀ। ਗੱਬਣ ਵਹਿੜਾ ਵੱਡੀ ਫਾਰਮ ਵਾਲੀ, ਤੁਸੀਂ ਕੱਦ ਕਾਠ ਦਾ ਆਪ ਹੀ ਲਾ ਲਓ ਵੀ ਕਿੱਡਾ ਵਜਨ ਤੇ ਕਿੱਡਾ ਕੱਦ ਕਾਠ ਇਹਦਾ। ਬਾਈ ਦੇ ਮੋਢੇ ਦੇ ਉੱਤੋਂ ਦੀ ਜਾਂਦੀ ਹੈਗੀ, ਵੇਖ ਸਕਦੇ ਹੋ ਤੁਸੀਂ। ਸੋਹਣੀ ਵਹਿੜ ਹੈਗੀ, ਵੱਡੀ ਵੱਡੀ ਦਾ ਕੋਈ ਅੰਤ ਹੀ ਕੋਈ ਨਹੀਂਗਾ, ਰੇਲ ਗੱਡੀ ਦੇ ਡੱਬੇ ਜੱਡੀ ਹੈਗੀ। ਜਾਣਕਾਰੀ ਬਾਈ ਤੋਂ ਲੈਣੇ, ਕਿਹੜਾ ਸੂਆ ਤੇ ਕੀ ਹਿਸਾਬ ਕਿਤਾਬ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ ਕਿਰਾ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਵੱਛੀਆਂ ਜੇ ਵਿਕ ਗਈਆਂ?
ਹਾਂ, ਵੱਛੀਆਂ ਵੇਚ ਗਈਆਂ ਬਾਈ। ਇੱਕ ਉਹ ਇੱਕ ਸੀਗੀ, ਇਹ ਬੰਦੇ ਨੇ ਕਰ ਲਈ, ਮੁੜ ਕੇ ਪਤੰਦਰ ਨੇ ਫੋਨ ਹੀ ਨਹੀਂ ਚੱਕਿਆ, ਸਾਈ ਵੀ ਪਾਤੀ ਉਹਨੇ ਪੰਜ ਸੌ ਰੁਪਏ।
ਆਹ ਠੀਕ ਆ। ਪਹਿਲਾਂ ਇਹ ਦੱਸ ਯਾਰ ਕਿੰਨੇ ਦੇ ਦੇਣੀ ਆਪਾਂ?
ਹਾਂ, ਇਹ ਪੰਜ ਦੀ ਦੇ ਦਿਆਂਗੇ, ਕਰ ਦਿਆਂਗੇ ਮਾਨ ਤਾਨ।
ਠੀਕ ਆ। ਲਓ ਦੋਸਤੋ, ਇਹ ਬੰਦੇ ਸਾਈ ਪਾਈ ਸੀ ਕਿਸੇ ਨੇ, ਕਈ ਵਾਰੀ ਹੋ ਜਾਂਦਾ ਬਾਅਦ ਘੱਟ, ਤੁਹਾਨੂੰ ਪਤਾ ਬਈ ਆ ਵੀ ਰਹਿ ਰੂ ਜਾਂਦੀ ਹੈ।
ਹਾਂ,
ਚੱਲ ਕੋਈ ਨਹੀਂ, ਮੈਂ ਤਾਂ ਪੰਜ ਚੌਵੀ ਤੁਹਾਨੂੰ ਹੋਰ ਕੋਈ ਦੋ ਚਾਰ ਛੱਡ ਦਊਗਾ ਤੁਹਾਨੂੰ ਇਹ, ਜਿਹਦੇ ਪਸੰਦ ਲੈ ਜਾਇਓ ਤੁਸੀਂ ਬਾਈ ਤੋਂ। ਇਹ ਪਤਾ ਬਾਈ ਏਡੀ ਵੱਡੀ ਵਹਿੜ ਲਿਆਂਦੀ ਕਿੱਥੋਂ ਪਹਿਲਾਂ ਤਾਂ?
ਇਹ ਫਾਰਮ ਚੋਂ ਲਈ ਆ ਬਈ ਆਪਾਂ।
ਠੀਕ ਆ ਬਾਈ।
ਹਾਂ,
ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਪਹਿਲੇ ਸੂਏ ਪੈਂਤੀ ਕਿਲੋ ਦੁੱਧ ਸੀਗਾ ਇਸ ਥੱਲੇ।
ਠੀਕ ਆ ਬਾਈ।
ਹਾਂ, ਤੇ ਦੂਜੇ ਸੂਏ ਗਰੰਟਡ ਆ ਨਾਲ, ਇਹ ਨਹੀਂ ਗੱਲ।
ਠੀਕ ਆ ਬਾਈ।
ਹਾਂ, ਤੇ ਹੁਣ ਨਾ ਬੰਦੇ ਉਹਨਾਂ ਦੇ ਆਪਣਾ ਦੇ ਜਾਂ ਭਈਏ ਭੂਈਏ ਭੱਜ ਗਏ ਤੇ ਉਹ ਦੇਈ ਜਾਂਦੇ ਸੀ, ਤੇ ਬਾਹਲੀਆਂ ਵੱਡੀਆਂ ਵਹਿੜਾਂ ਦਾ ਤੈਨੂੰ ਪਤਾ ਵੀ ਆਪਾਂ ਬਾਹਲੇ ਵੱਡੇ ਮੁੱਲ ਵਾਲੀਆਂ ਦਾ ਆਪਾਂ ਵੀ ਨਹੀਂ ਲੈ ਸਕਦੇ ਇੰਨੇ, ਹਨਾ, ਵੀ ਐਵੇਂ ਰਿਸਕ ਹੁੰਦਾ ਵੱਡਾ।
ਠੀਕ ਆ। ਜਾਤ ਕੁਆਲਿਟੀ ਬਹੁਤ ਆ ਨਾ। ਠੀਕ ਆ ਬਾਈ। ਹਾਂ, ਠੀਕ ਆ ਜੀ।
ਤੇ ਇਹ ਆਪਾਂ ਨੂੰ ਉਹਨਾਂ ਨੇ ਭਾਅ ਨਾ ਦੇਤੀ ਸੀਗੀ, ਤੇ ਉਹ ਭਈਆਂ ਨੇ ਚੋਣ ਚਾਣ ਚ ਆਪਣਾ ਤੇ ਛੱਡਤੀ ਆਈ।
ਠੀਕ ਆ ਬਾਈ। ਠੀਕ ਆ ਜੀ।
ਤੇ ਵਧੀਆ ਕੁਆਲਿਟੀ ਦਾ ਟੀਕਾ ਲੱਗਾ ਹੋਇਆ, ਫਾਰਮ ਦੇ ਵਿੱਚੋਂ ਲਈ ਆਪਾਂ, ਪੂਰੀ ਵਧੀਆ ਵਹਿੜ ਆ, ਟੌਪ ਦੀ ਵੱਛੀ ਆ।
ਠੀਕ ਆ। ਠੀਕ ਆ ਜੀ। ਠੀਕ ਆ ਬਾਈ। ਡਿਟੇਲ ਅਸੀਂ ਵੀ ਹੁਣ ਇਹ ਕਿੰਨਾ ਟਾਈਮ ਦੀ ਗੱਭਣ ਆ ਬਾਈ ਇਹ?
ਹਾਂ, ਇਹ ਬਾਈ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਕਰਾ ਕੇ ਲੈ ਜੀ ਅਗਲਾ ਆਪਦੀ
ਹਾਂ, ਅਗਲਾ ਭਾਵੇਂ ਆਪਦੇ ਤਸੱਲੀ ਦੇ ਡਾਕਟਰ ਤੋਂ ਕਰਾ ਲਵੇ, ਦੁੱਧੋਂ ਡਰਾਈ ਆ।
ਦੁੱਧੋਂ। ਠੀਕ ਆ। ਥਣ ਪਾਸ ਕਰਾਊ?
ਥਣ ਹਾਂ ਪਾਸ ਕਰੋ, ਤਿਲ ਆ ਬਾਈ ਇਹ।
ਤਿਲ ਆ।
ਹਾਂ, ਇਹ ਮੂਹਰਲੇ ਥਣ ਤੋਂ ਤਿਲ ਆ, ਕਬੈਣੀ ਵਾਲੇ ਪਾਸੇ।
ਕਿਹੜੇ ਥਣ ਤੋਂ ਬਾਈ? ਤਿੰਨ ਓਕੇ ਜੰਮ ਖਿੱਚੇ ਤੋਂ ਪਾਸ ਹੁੰਦੇ ਆ।
ਤਿੰਨ ਜਮਾਂ ਓਕੇ ਆ। ਹਾਂ ਹਾਂ, ਪਾਸ ਹੁੰਦੇ ਵਧੀਆ ਉਹ।
ਠੀਕ ਆ ਜੀ। ਤੋਰੀ ਮਾੜੀ ਜੀ ਖੋਲ ਕੇ।
ਹਾਂ,
ਲਓ ਵੀ ਦੋਸਤੋ, ਦੁੱਧੋਂ ਡਰਾਈ ਹੈਗੀ, ਤਿੰਨ ਥਣ ਜਮਾ ਓਕੇ, ਇੱਕ ਥਣ ਤਿਲ ਆ ਗਈ। ਤੇ ਜੇ ਇਹ ਉਹਦੀ ਚਾਰਾਂ 'ਚ ਕਿਤੇ ਤੁਹਾਨੂੰ ਵੀ ਪਤਾ ਕਿੱਥੇ ਵਿਕਣੀ ਸੀ ਇਹ। ਦੋ ਲੱਖ ਦੀ ਵਹਿੜ ਸੀਗੀ ਜ਼ਿਆਦਾ ਕੋਲ ਚੱਕਰ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਕਿਥੇ ਫੁੱਲ ਚੰਗੇ ਟੀਕੇ ਦੀ ਹੋਊਗੀ। ਮੰਨ ਲਓ ਤੁਸੀਂ ਵੇਖ ਲਓ ਵੀ ਕਿੱਡਾ ਕੱਦ ਇਹਦਾ ਬਾਈ।
ਅੱਗੇ ਵੀ ਇਹਦੇ ਸੈਕਟਰ ਸੀ ਵਾਲੇ ਲੱਗਾ ਹੋਇਆ ਬਾਈ।
ਅੱਗੇ ਸੈਕਸਡ ਸੀਮਾ ਲੱਗਿਆ ਬਾਈ ਕਹਿੰਦਾ, ਦੋਵਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਦੁੱਧੋਂ ਡਰਾਈ ਆ ਗਈ, ਇਹ ਤੁਹਾਨੂੰ ਗੱਲ ਪਤਾ, ਦੁੱਧੋਂ ਡਰਾਈ ਆ, ਇੱਕ ਥਾਂ ਤੋਂ ਮੂਹਰਲੇ ਤੋਂ ਤਿਲ ਆ ਗਈ। ਵਜਨ ਕੁਆਲਿਟੀ ਚੈੱਕ ਕਰੋ ਤੁਸੀਂ। ਜੇ ਇਹ ਕਿਤੇ ਵਹਿੜ ਤਿਆਰ ਹੁੰਦੇ ਦਿਨਾਂ ਤੇ ਜਾ ਕੇ ਤੁਹਾਨੂੰ ਨਹੀਂ ਪਤਾ ਬਾਈ ਉਹਦਾ ਪੈਂਤੀ ਕਿਲੋ ਦਿੱਤਾ ਇਹਨੇ, ਇਹੋ ਜਿਹੀ ਵਹਿੜ ਵੀਹ ਕਿਲੋ ਦੇ ਦੇ ਤਾਂ ਤੁਹਾਨੂੰ ਬਥੇਰਾ ਭਾਅ ਤੁਹਾਨੂੰ ਮੈਂ ਤੁਹਾਨੂੰ ਭਾਅ ਜਾਣੀ, ਪਰ ਸਾਹਮਣੇ ਜ਼ਰੂਰ ਪਊਗੀ ਸੱਤ ਮਹੀਨੇ। ਇਹ ਗੱਲ ਨੂੰ ਪਹਿਲਾਂ ਮੈਂ ਐਡ ਕਰ ਦਿੰਦਾ ਵਾ ਵੀ ਏਡੀ ਵਹਿੜ ਜੇ ਕਿ ਤਿਆਰ ਹੋ ਗਈ ਉਦੋਂ ਦੁੱਧ ਦੇ ਨੂੰ ਘਰੇ ਫੁੱਲ ਚੰਗੀ ਆ ਕਿ ਜਿਹੜੇ ਵੀਰ ਨੇ ਸਾਂਭਣੀ ਵੱਛੀ ਨਾ ਚੰਗੀ ਆ, ਵੱਛੀ ਸਾਂਭੋ ਕਦੇ ਬਣੂਗੀ ਜਾ ਕੇ, ਐਡੀ ਵੱਛੀ ਕਿ ਤਿਆਰ ਨਹੀਂ ਹੋਣੀ ਕਈ ਵਾਰੀ ਬੰਦੇ ਤੋਂ। ਮੁੱਲ ਬੜਾ ਫਿਰ ਇਹਦਾ?
ਮੁੱਲ ਦਾ ਆਪਾਂ ਜਮਾਂ ਹੀ ਜਾਇਜ਼ ਮੁਫਤ ਤੋਂ ਹੀ ਦੇਣੀ ਆ। ਐਡੇ ਵਹਿੜ ਤਿਆਰ ਕਰਨ ਤੇ ਹੀ ਯਾਨੀ ਕਿ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਆ ਜਾਂਦਾ।
ਹਾਂਜੀ, ਕਿੱਥੇ ਪਏ ਜਿਹੜਾ ਪੰਜਾਹ ਸੱਠ ਹਜ਼ਾਰ ਤਿਆਰ ਹੁੰਦਾ ਏਡੀਆਂ ਏਡੀਆਂ
ਹਾਂ, ਤੇ ਇਹ ਤੀਹ ਹਜ਼ਾਰ ਦੀ ਆਪਾਂ ਦੇ ਦਿਆਂਗੇ, ਛੋਟ ਛੱਪਾ ਕਰ ਦਿਆਂਗੇ।
ਛੋਟ ਛੱਪਾ ਵਿੱਚੋਂ ਕੋਈ। ਠੀਕ ਆ,
ਬੱਚੀ ਬਈ ਅਫਸਰ ਬੱਚੀ ਦਾ ਨਹੀਂ ਮੁੱਲ, ਨਾਲੇ ਹੈ ਗੱਭਣ।
ਠੀਕ ਆ ਬਾਈ।
ਹਾਂ,
ਲਓ ਵੀ ਦੋਸਤੋ, ਤੀਹ ਹਜ਼ਾਰ ਤੁਹਾਨੂੰ ਇਹ ਮਿਲ ਜਾਣੀ ਹੈਗੀ, ਫੁੱਲ ਜਾਤ ਕੁਆਲਿਟੀ ਵਾਲੀ ਵੈੜ, ਇੱਕ ਥਾਂ ਤੋਂ ਮੂੰਹ ਤੋਂ ਤਿਲ ਆ ਗਈ ਇਹ, ਤੁਸੀਂ ਵੇਖ ਸਕਦੇ ਹੋ। ਤਿੰਨਾਂ ਦੀ ਜਮਾ ਓਕੇ ਆ, ਤੇ ਜੇ ਹੀ ਕਿਤੇ ਚਾਰਾਂ ਦੀ ਹੁੰਦੀ ਤਾਂ ਬਾਈ ਨੇ ਸੱਠ ਪੈਂਹਠ ਹਜ਼ਾਰ ਮੁੱਲ ਕਰਨਾ ਸੀ ਇਹਦਾ, ਤੇ ਤਿਆਰ ਹੋਈ ਇਹ ਦੋ ਲੱਖ ਦੀ ਵਿਕਣੀ ਸੀ।
ਜੇ ਕੋਈ
ਤੇ ਜਾਤ ਕੁਆਲਿਟੀ ਚੈੱਕ ਕਰੋ ਪਹਿਲਾਂ, ਵੱਡੀ ਵੱਡੀ ਬਹੁਤ ਆ।
ਜੇ ਕੋਈ ਇਲਾਜ ਕਰਾ ਲਵੇ ਹਨਾ, ਮਿਹਨਤ ਕਰ ਲੇ, ਹੋ ਸਕਦਾ ਵੀ ਆਪਣਾ ਤਾਂ ਚੱਲ ਵੀ ਪਵੇ ਹਨਾ।
ਹਾਂਜੀ, ਉਹ ਚਲੋ ਅਗਲੀ ਕਿਸਮਤ ਆਗਾ।
ਹਾਂ, ਅਗਲੇ ਦੀ ਕਿਸਮਤ।
ਲਓ ਜੀ ਦੋਸਤੋ, ਫੁੱਲ ਜਦ ਵੀ ਜਿਹੜੀ ਮੁੱਲ ਤੀਹ ਹਜ਼ਾਰ ਰੁਪਈਆ, ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।